ਜਿੰਦਾ ਲਾਸ਼ ਕਹਾਣੀ, ਜੋ ਕਿ ਰਮਨਦੀਪ ਕੌਰ ਰਿੰਮੀ ਵੱਲੋਂ ਲਿਖੀ ਗਈ ਹੈ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਸੀਰਤ ਆਪਣੇ ਮਾਤਾ-ਪਿਤਾ ਦੀ ਇਕਲੌਤੀ ਸੰਤਾਨ ਅਤੇ ਬਹੁਤ ਹੀ ਪਿਆਰੀ ਸੀ। ਇਸ ਲਈ ਸਾਰੇ ਸੀਰਤ ਨੂੰ ਬਹੁਤ ਪਿਆਰ ਕਰਦੇ ਸਨ, ਉਹਦੇ ਅੱਗੇ ਪਿੱਛੇ ਘੁੰਮਦੇ ਰਹਿੰਦੇ ਸਨ। ਸੀਰਤ ਦੇ ਮਾਤਾ-ਪਿਤਾ ਨੂੰ ਸੀਰਤ ਦੇ ਮਿਲਣ ਤੋਂ ਬਾਅਦ ਜ਼ਿੰਦਗੀ ਵਿੱਚ ਰੰਗ ਭਰ ਗਏ ਜਾਪਦੇ ਸਨ। ਉਹਦੀ ਮਾਂ ਉਸ ਨੂੰ ਕਦੇ ਆਪਣੀਆਂ ਅੱਖਾਂ ਤੋਂ ਦੂਰ ਨਾ ਕਰਦੀ। ਹੌਲੀ-ਹੌਲੀ ਸੀਰਤ ਵੱਡੀ ਹੋ ਰਹੀ ਸੀ। ਘਰ ਵਿੱਚ ਸਾਰੇ ਉਸ ਨੂੰ ਬਹੁਤ ਪਿਆਰ ਕਰਦੇ ਸਨ। ਸੀਰਤ ਆਂਢ ਗੁਆਂਢ ਵਿੱਚ ਵੀ ਸੀਰਤ ਸਭ ਨੂੰ ਬਹੁਤ ਪਿਆਰੀ ਸੀ, ਪਰ ਇਹ ਪਿਆਰ ਬਹੁਤੇ ਸਮੇਂ ਲਈ ਨਹੀਂ ਸੀ। ਜਿਵੇਂ ਹੀ ਘਰ ਵਿੱਚ ਬੇਟੇ ਦਾ ਜਨਮ ਹੋਇਆ ਤਾਂ ਸੀਰਤ ਲਈ ਘਰ ਵਿੱਚ ਪਿਆਰ ਘਟ ਗਿਆ। ਹੁਣ ਸਿਰਫ ਦਾਦਾ ਦਾਦੀ ਹੀ ਉਸਦੀ ਦੇਖ ਰੇਖ ਕਰਦੇ ਸਨ। ਮਾਂ ਨੂੰ ਤਾਂ ਹੁਣ ਆਪਣੇ ਪੁੱਤਰ ਤੋਂ ਹੀ ਵਿਹਲ ਨਹੀਂ ਸੀ ਮਿਲਦੀ। ਹੁਣ ਦਾਦੀ ਦੇ ਕਹਿਣ 'ਤੇ ਸੀਰਤ ਨੂੰ ਸਕੂਲ ਪੜ੍ਹਨ ਲਈ ਭੇਜਿਆ ਜਾਣ ਲੱਗਾ। ਕੁਝ ਸਮੇਂ ਬਾਅਦ ਘਰ ਵਿੱਚ ਇੱਕ ਬੱਚੀ ਨੇ ਜਨਮ ਲਿਆ ਤਾਂ ਸੀਰਤ ਲਈ ਪਿਆਰ ਹੋਰ ਘੱਟ ਹੋਣ ਦੀ ਬਜਾਏ ਜਿਵੇਂ ਖਤਮ ਹੀ ਹੋ ਗਿਆ ਸੀ। ਦਾਦਾ ਦਾਦੀ ਉਸ ਨੂੰ ਸਕੂਲ ਭੇਜ ਦਿੰਦੇ, ਪਰ ਘਰ ਆਉਣ 'ਤੇ ਉਸਦੀ ਮਾਂ ਉਸ ਤੋਂ ਘਰ ਦੇ ਕੰਮ ਕਰਵਾਉਣ ਲੱਗ ਪੈਂਦੀ। ਉਸ ਨੂੰ ਪੜ੍ਹਨ ਲਈ ਸਮਾਂ ਹੀ ਨਾ ਮਿਲਦਾ। ਬਚਪਨ ਵਿੱਚ ਤਾਂ ਸੀਰਤ ਨੂੰ ਕੋਈ ਬਹੁਤਾ ਫਰਕ ਨਾ ਪਿਆ, ਕਿਉਂਕਿ ਉਹ ਅਜੇ ਪੜ੍ਹਾਈ ਦੇ ਮਹੱਤਵ ਤੋਂ ਅਣਜਾਣ ਸੀ। ਪਰ ਜਿਵੇਂ-ਜਿਵੇਂ ਉਹ ਵੱਡੀ ਹੁੰਦੀ ਗਈ, ਉਸਨੇ ਆਪਣੇ ਆਪ ਨੂੰ ਸਮੇਂ ਅਨੁਸਾਰ ਢਾਲਣਾ ਸ਼ੁਰੂ ਕਰ ਦਿੱਤਾ। ਹੁਣ ਉਹ ਕਿਸੇ ਵੀ ਤਰ੍ਹਾਂ ਆਪਣੀ ਪੜ੍ਹਾਈ ਨੂੰ ਪੂਰਾ ਕਰਨ ਲਈ ਸਮਾਂ ਕੱਢ ਹੀ ਲੈਂਦੀ ਸੀ। ਸੀਰਤ ਨੂੰ ਬੇਸ਼ੱਕ ਘਰ ਵਿੱਚ ਦਾਦਾ ਦਾਦੀ ਤੋਂ ਬਿਨਾਂ ਕੋਈ ਪਿਆਰ ਨਹੀਂ ਸੀ ਕਰਦਾ, ਪਰ ਉਹ ਸਭ ਨੂੰ ਬਹੁਤ ਪਿਆਰ ਕਰਦੀ ਸੀ। ਪਰ ਦਾਦਾ ਦਾਦੀ ਦਾ ਪਿਆਰ ਵੀ ਬਚਪਨ ਵਿੱਚ ਹੀ ਉਹਨਾਂ ਦੇ ਜਾਣ ਤੋਂ ਬਾਅਦ ਖਤਮ ਹੋ ਗਿਆ। ਸਮਾਂ ਆਪਣੀ ਚਾਲ ਚੱਲਦਾ ਰਿਹਾ। ਸੀਰਤ ਜਵਾਨ ਹੋ ਗਈ। ਉਸਨੇ 12ਵੀਂ ਜਮਾਤ ਪੂਰੀ ਪੜ੍ਹਾਈ ਕਰ ਲਈ। ਹੁਣ ਉਹ ਘਰ ਵਿੱਚ ਹੀ ਮਾਂ ਨਾਲ ਘਰ ਦੇ ਕੰਮ ਕਰਵਾਇਆ ਕਰਦੀ ਸੀ। ਸੀਰਤ ਦੇ ਪਰਿਵਾਰ ਕੋਲ ਜ਼ਮੀਨ ਬਹੁਤ ਘੱਟ ਹੋਣ ਕਰਕੇ ਉਹਦੇ ਪਰਿਵਾਰ ਨੂੰ ਕੋਈ ਬਹੁਤਾ ਕੰਮ ਨਹੀਂ ਸੀ। ਇਸ ਲਈ ਘਰ ਦੇ ਕੰਮ ਕਰਨ ਤੋਂ ਬਾਅਦ ਸੀਰਤ ਗੁਆਂਢੀਆਂ ਦੇ ਘਰ ਲਿਹਾਜ਼ੀ ਤੌਰ 'ਤੇ ਜਾਂ ਸਮਝ ਲਓ ਕਿ ਪਿਆਰ ਕਰਕੇ ਕੰਮ ਕਰਨ ਚਲੀ ਜਾਂਦੀ। ਉਹਨਾਂ ਦੀ ਕੁੜੀ ਦੀਪੀ ਸੀਰਤ ਦੀ ਪੱਕੀ ਸਹੇਲੀ ਸੀ। ਸੀਰਤ ਨੂੰ ਜਦੋਂ ਘਰ ਦੇ ਕੰਮ ਤੋਂ ਵਿਹਲ ਮਿਲਣੀ, ਉਸਨੇ ਦੀਪੀ ਦੇ ਘਰ ਚਲੀ ਜਾਣਾ। ਪਰ ਉਹ ਆਪਣੇ ਭੈਣ ਭਰਾਵਾਂ ਨੂੰ ਬਹੁਤ ਪਿਆਰ ਕਰਦੀ ਸੀ, ਇਸ ਲਈ ਹਮੇਸ਼ਾ ਉਹਨਾਂ ਨੂੰ ਵੀ ਆਪਣੇ ਨਾਲ ਹੀ ਰੱਖਦੀ ਸੀ। ਸੀਰਤ ਦੇ ਗੁਆਂਢ ਵਿੱਚੋਂ ਕੁਝ ਮੁੰਡੇ ਤੇ ਉਹਨਾਂ ਨਾਲ ਇੱਕ ਔਰਤ ਨਸੀਬ ਕੌਰ ਉਹਨਾਂ ਦੇ ਪਿੰਡ ਵਿੱਚ ਗਰੀਬ ਲੋਕਾਂ ਦੀ ਮਦਦ ਕਰਨ ਲਈ ਆਇਆ ਕਰਦੇ ਸਨ। ਉਹ ਗਰੀਬ ਲੋਕਾਂ ਨੂੰ ਰਾਸ਼ਨ ਤੇ ਹੋਰ ਜ਼ਰੂਰੀ ਸਾਮਾਨ ਦੇਣ ਲਈ ਦੀਪੀ ਦੇ ਘਰ ਹੀ ਆ ਜਾਂਦੇ ਸਨ। ਉੱਥੇ ਹੀ ਸੀਰਤ ਵੀ ਹੁੰਦੀ ਸੀ। ਇਸ ਕਰਕੇ ਨਸੀਬ ਕੌਰ ਸੀਰਤ ਨੂੰ ਪਸੰਦ ਕਰਨ ਲੱਗ ਪਈ।
ਨਸੀਬ ਕੌਰ ਨੇ ਦੀਪੀ ਦੀ ਮਾਂ ਜਗਜੀਤ ਕੌਰ ਨੂੰ ਸੀਰਤ ਬਾਰੇ ਪੁੱਛਿਆ ਤਾਂ ਉਸਨੇ ਸਭ ਕੁਝ ਦੱਸ ਦਿੱਤਾ। ਨਸੀਬ ਕੌਰ ਨੇ ਜਗਜੀਤ ਕੌਰ ਨੂੰ ਦੱਸਿਆ ਕਿ ਉਹ ਸੀਰਤ ਦਾ ਰਿਸ਼ਤਾ ਆਪਣੇ ਨਾਲ ਹੀ ਰਹਿਣ ਵਾਲੇ ਇੱਕ ਮੁੰਡੇ ਦੇ ਨਾਲ ਕਰਨ ਬਾਰੇ ਸੋਚ ਰਹੀ ਹਾਂ। ਇਸ ਲਈ ਨਸੀਬ ਕੌਰ ਨੇ ਜਗਜੀਤ ਕੌਰ ਨੂੰ ਸੀਰਤ ਦੇ ਘਰ ਜਾ ਕੇ ਰਿਸ਼ਤਾ ਪੁੱਛਣ ਲਈ ਕਿਹਾ। ਜਗਜੀਤ ਕੌਰ ਨੇ ਹਾਂ ਵਿੱਚ ਸਿਰ ਹਿਲਾਉਂਦੇ ਹੋਏ ਯਕੀਨ ਦਿਵਾਇਆ ਕਿ ਉਹ ਗੱਲ ਕਰ ਲਵੇਗੀ। ਨਸੀਬ ਕੌਰ ਤੇ ਜਗਜੀਤ ਕੌਰ ਨੇ ਜਲਦੀ ਹੀ ਸੀਰਤ ਦੇ ਘਰਦਿਆਂ ਨੂੰ ਵੀ ਮਨਾ ਲਿਆ ਅਤੇ ਗਰੁੱਪ ਦੇ ਹੀ ਇੱਕ ਮੁੰਡੇ ਮਨੀ ਨਾਲ ਸੀਰਤ ਦੀ ਦੇਖ ਦਿਖਾਈ ਦਾ ਸਮਾਂ ਵੀ ਰੱਖ ਲਿਆ। ਮਨੀ ਪਹਿਲਾਂ ਹੀ ਸੀਰਤ ਨੂੰ ਬਹੁਤ ਪਸੰਦ ਕਰਦਾ ਸੀ, ਇਸ ਲਈ ਉਸ ਵੱਲੋਂ ਤਾਂ ਹਾਂ ਹੀ ਸੀ। ਉਹ ਸੀਰਤ ਨੂੰ ਬਿਨਾਂ ਦਹੇਜ ਤੋਂ ਵਿਆਹ ਕਰਵਾ ਕੇ ਲੈ ਜਾਣਾ ਚਾਹੁੰਦਾ ਸੀ। ਇੱਧਰ ਸੀਰਤ ਵੀ ਮਨੀ ਨੂੰ ਦੇਖਣ ਤੋਂ ਬਾਅਦ ਨਾ ਨਹੀਂ ਸੀ ਕਰ ਪਾਈ, ਕਿਉਂਕਿ ਉਹ ਬਹੁਤ ਸੋਹਣਾ ਸੀ। ਬਹੁਤਾ ਸਮਾਂ ਨਾ ਪਾਉਂਦੇ ਹੋਏ ਨਸੀਬ ਕੌਰ ਨੇ ਆਪਣੀ ਜ਼ਿੰਮੇਵਾਰੀ ਤੇ ਵਿਆਹ ਕਰਵਾ ਦਿੱਤਾ ਤੇ ਸੀਰਤ ਹੁਣ ਆਪਣੇ ਸਹੁਰੇ ਰਹਿਣ ਲੱਗ ਪਈ ਸੀ। ਸੀਰਤ ਤੇ ਮਨੀ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਸਨ। ਸੀਰਤ ਨੇ ਵੀ ਵਿਆਹ ਕਰਵਾ ਕੇ ਘਰ ਆਉਂਦੀ ਨੇ ਘਰ ਤੇ ਪਰਿਵਾਰ ਦੀਆਂ ਸਾਰੀ ਜ਼ਿੰਮੇਵਾਰੀਆਂ ਚੁੱਕ ਲਈਆਂ ਸਨ। ਮਨੀ ਦੇ ਪਰਿਵਾਰ ਵਿੱਚ ਉਸਦੇ ਮਾਤਾ-ਪਿਤਾ ਤੋਂ ਬਿਨਾਂ ਹੋਰ ਕੋਈ ਵੀ ਨਹੀਂ ਸੀ। ਛੋਟਾ ਪਰਿਵਾਰ ਮਨੀ ਦਾ, ਇਸ ਲਈ ਸੀਰਤ ਨੂੰ ਵੀ ਉਹਨਾਂ ਵਿੱਚ ਰਚਣ ਮਿਚਣ ਵਿੱਚ ਕੋਈ ਬਹੁਤੀ ਦਿੱਕਤ ਨਹੀਂ ਹੋਈ, ਜਿਸ ਕਰਕੇ ਸਾਰੇ ਪਿਆਰ ਨਾਲ ਰਹਿੰਦੇ ਸਨ। ਮਨੀ ਨੇ ਸੀਰਤ ਤੋਂ ਘਰ ਆਉਂਦਿਆਂ ਹੀ ਇੱਕ ਉਸ ਤੋਂ ਵਾਅਦਾ ਲਿਆ ਕਿ ਉਹ ਆਖਰੀ ਸਾਹ ਤੱਕ ਉਹਦੇ ਮਾਤਾ-ਪਿਤਾ ਨੂੰ ਮਾਣ ਸਤਿਕਾਰ ਨਾਲ ਰੱਖੇਗੀ, ਕਦੇ ਵੀ ਕਿਸੇ ਵੀ ਤਰ੍ਹਾਂ ਉਹਨਾਂ ਨੂੰ ਤੰਗ ਨਹੀਂ ਕਰੇਗੀ ਤੇ ਹਮੇਸ਼ਾ ਉਹਨਾਂ ਦੀ ਇੱਜ਼ਤ ਅਤੇ ਸੇਵਾ ਕਰੇਗੀ। ਸੀਰਤ ਨੇ ਵੀ ਖੁਸ਼ੀ-ਖੁਸ਼ੀ ਇਹ ਵਾਅਦਾ ਕੀਤਾ ਕਿ ਉਹ ਹਮੇਸ਼ਾ ਇੱਦਾਂ ਹੀ ਕਰੇਗੀ ਜਿੱਦਾਂ ਮਨੀ ਚਾਹੁੰਦਾ ਹੈ। ਸ਼ਾਇਦ ਇਸੇ ਕਰਕੇ ਹੀ ਉਹਨਾਂ ਦੋਹਾਂ ਦੀ ਬਹੁਤ ਬਣਦੀ ਸੀ ਤੇ ਦੋਵਾਂ ਵਿੱਚ ਇੰਨਾ ਪਿਆਰ ਸੀ। ਸੀਰਤ ਦੀ ਜ਼ਿੰਦਗੀ ਹੁਣ ਵਧੀਆ ਗੁਜ਼ਰਨ ਲੱਗ ਪਈ ਸੀ। ਉਸ ਨੂੰ ਆਪਣੇ ਪਰਿਵਾਰ ਤੋਂ ਬਾਹਰ ਹੁਣ ਕੁਝ ਹੋਰ ਵਧੀਆ ਨਹੀਂ ਲੱਗਦਾ ਸੀ। ਆਪਣੇ ਪਰਿਵਾਰ ਨੂੰ ਹੀ ਉਹ ਹੁਣ ਆਪਣੀ ਦੁਨੀਆ ਸਮਝਦੀ ਸੀ। ਸੀਰਤ ਆਪਣੇ ਆਪ ਨੂੰ ਆਪਣੇ ਪਰਿਵਾਰ ਲਈ ਪੂਰੀ ਤਰ੍ਹਾਂ ਸਮਰਪਿਤ ਕਰ ਦਿੱਤਾ ਸੀ। ਮਨੀ ਵੀ ਨਸੀਬ ਕੌਰ ਦੇ ਬੇਟੇ ਅੰਮ੍ਰਿਤ, ਜਿਹਨੂੰ ਕਿ ਸਹਿਜ ਦਾ ਬਚਪਨ ਦਾ ਦੋਸਤ ਹੋਣ ਕਰਕੇ ਹਮੇਸ਼ਾ ਉਸ ਨਾਲ ਹੀ ਰਹਿੰਦਾ ਸੀ। ਅੰਮ੍ਰਿਤ ਦੇ ਗਰੁੱਪ ਵਿੱਚ ਹੋਰ ਵੀ ਕਈ ਮੁੰਡੇ ਸਨ ਜੋ ਹਮੇਸ਼ਾ ਉਹਨਾਂ ਨਾਲ ਰਹਿੰਦੇ ਸਨ। ਮਨੀ ਵੀ ਅੰਮ੍ਰਿਤ ਤੇ ਬਾਕੀ ਦੋਸਤਾਂ ਦੇ ਨਾਲ ਖੇਤੀਬਾੜੀ ਦੇ ਸਾਰੇ ਕੰਮ ਕਰਦਾ ਸੀ। ਮਨੀ ਤੇ ਸੀਰਤ ਦੇ ਵਿਆਹ ਨੂੰ 2 ਸਾਲ ਹੋ ਚੁੱਕੇ ਸਨ। ਉਹਨਾਂ ਦੇ ਘਰ ਇੱਕ ਬਹੁਤ ਹੀ ਪਿਆਰੀ ਬੱਚੀ ਨੇ ਜਨਮ ਲਿਆ, ਜਿਸ ਦਾ ਨਾਮ ਮਨੀ ਨੇ ਆਪਣੇ ਤੇ ਸੀਰਤ ਦੇ ਨਾਮਾਂ ਨੂੰ ਜੋੜ ਕੇ ਮਨਸੀਰਤ ਰੱਖਿਆ।
ਮਨਸੀਰਤ ਕਰਕੇ ਹੁਣ ਘਰ ਵਿੱਚ ਹੋਰ ਵੀ ਰੌਣਕ ਲੱਗ ਗਈ ਸੀ। ਮਨੀ ਵੀ ਆਪਣੀ ਬੇਟੀ ਨੂੰ ਬਹੁਤ ਪਿਆਰ ਕਰਦਾ ਸੀ। ਹੁਣ ਸੀਰਤ ਨੂੰ ਹੋਰ ਵੀ ਰੁਝੇਵੇਂ ਹੋ ਗਏ ਸਨ। ਘਰ ਦੇ ਕੰਮ ਕਰਨ ਤੋਂ ਇਲਾਵਾ ਮਨਸੀਰਤ ਦਾ ਵੀ ਪਾਲਣ ਪੋਸ਼ਣ ਜੋ ਕਰਨਾ ਹੁੰਦਾ ਸੀ। ਹੌਲੀ ਹੌਲੀ ਕਦੋਂ ਮਨਸੀਰਤ 2 ਸਾਲ ਦੀ ਹੋ ਗਈ, ਪਤਾ ਹੀ ਨਾ ਚੱਲਿਆ। ਮਨਸੀਰਤ ਦੀਆਂ ਤੋਤਲੀਆਂ ਗੱਲਾਂ ਕਰਕੇ ਸਾਰੇ ਉਸ ਨੂੰ ਬਹੁਤ ਪਿਆਰ ਕਰਦੇ ਸਨ। ਅਮਰਤ ਉਸ ਨੂੰ ਆਪਣੇ ਘਰ ਆਪਣੀ ਮਾਂ ਨਸੀਬ ਕੌਰ ਕੋਲ ਲੈ ਜਾਂਦਾ ਤਾਂ ਉਹ ਵੀ ਉਸ ਨਾਲ ਖੇਡ ਕੇ ਬਹੁਤ ਖੁਸ਼ ਹੋਇਆ ਕਰਦੇ। ਸਗੋਂ ਹੁਣ ਤਾਂ ਉਹ ਸੀਰਤ ਨੂੰ ਵੀ ਕੰਮ ਕਾਰ ਖਤਮ ਕਰਨ ਤੋਂ ਬਾਅਦ ਮਨੀ ਨੂੰ ਭੇਜ ਕੇ ਇੱਧਰ ਹੀ ਬੁਲਾ ਲੈਂਦੇ ਸਨ। ਇਸ ਤਰ੍ਹਾਂ ਹੱਸ ਖੇਡ ਕੇ ਸਭ ਦੇ ਦਿਨ ਵਧੀਆ ਲੰਘ ਰਹੇ ਸਨ। ਪਰ ਕਹਿੰਦੇ ਨੇ ਕਿ ਦਿਨ ਹਮੇਸ਼ਾ ਇੱਕੋ ਜਿਹੇ ਨਹੀਂ ਰਿਹਾ ਕਰਦੇ, ਤਾਂ ਫਿਰ ਮਨੀ ਤੇ ਸੀਰਤ ਦੇ ਦਿਨ ਕਿਵੇਂ ਇੱਕੋ ਜਿਹੇ ਰਹਿ ਸਕਦੇ ਸਨ? ਉਹਨਾਂ ਦੀਆਂ ਖੁਸ਼ੀਆਂ ਜਿਵੇਂ ਕਿਧਰੇ ਗਵਾਚ ਹੀ ਗਈਆਂ ਸਨ। ਮਨੀ ਬੁਰੀ ਸੰਗਤ ਵਿੱਚ ਪੈ ਗਿਆ ਤੇ ਉਸ ਨੂੰ ਪਤਾ ਹੀ ਨਾ ਲੱਗਿਆ ਕਿ ਕਦੋਂ ਉਸ ਨੂੰ ਨਸ਼ੇ ਦੀ ਲਤ ਲੱਗ ਗਈ ਸੀ। ਉਹ ਕਦੇ-ਕਦੇ ਸ਼ਰਾਬ ਤਾਂ ਵਿਆਹ ਤੋਂ ਪਹਿਲਾਂ ਹੀ ਪੀਂਦਾ ਸੀ, ਪਰ ਹੁਣ ਉਸ ਦਾ ਇਹ ਰੋਜ਼ ਦਾ ਕੰਮ ਹੋ ਗਿਆ ਸੀ ਅਤੇ ਸ਼ਰਾਬ ਤੋਂ ਬਿਨਾਂ ਵੀ ਉਹ ਹੋਰ ਕਈ ਨਸ਼ਿਆਂ ਨੂੰ ਆਪਣੀ ਫੁੱਲਾਂ ਜਿਹੀ ਜ਼ਿੰਦਗੀ ਨੂੰ ਲਾ ਚੁੱਕਾ ਸੀ, ਜਿਸ ਦਾ ਭੋਲੀ ਭਾਲੀ ਸੀਰਤ ਨੂੰ ਬਹੁਤ ਦੇਰ ਹੋਣ ਤੋਂ ਬਾਅਦ ਪਤਾ ਚੱਲਿਆ। ਨਸ਼ੇ ਦੀ ਹਾਲਤ ਵਿੱਚ ਉਹ ਕਈ ਵਾਰ ਸੀਰਤ ਦੀ ਬਹੁਤ ਕੁੱਟਮਾਰ ਵੀ ਕਰਨ ਲੱਗ ਪਿਆ ਸੀ। ਸੀਰਤ ਦੇ ਮਨੀ ਨਿੱਕੀ ਜਿਹੀ ਗੱਲ ਤੇ ਹੀ ਹੱਥ ਚੁੱਕ ਲੈਂਦਾ ਸੀ। ਕਈ ਵਾਰ ਉਸਦੀ ਮਾਂ ਉਸ ਨੂੰ ਰੋਕਣ ਦੀ ਕੋਸ਼ਿਸ਼ ਕਰਦੀ, ਪਰ ਉਹ ਨਸ਼ੇ ਦੀ ਹਾਲਤ ਵਿੱਚ ਮਾਂ ਨੂੰ ਵੀ ਕੁੱਟਣ ਲੱਗਦਾ ਸੀ। ਮਨੀ ਅਕਸਰ ਚੰਡੀਗੜ੍ਹ ਜਾਂਦਾ, ਸਾਰਾ ਸਾਰਾ ਦਿਨ ਉੱਥੇ ਹੀ ਨਸ਼ੇ ਦੀ ਹਾਲਤ ਵਿੱਚ ਯੂਨੀਵਰਸਿਟੀ ਦੇ ਮੁੰਡਿਆਂ ਨਾਲ ਘੁੰਮਦਾ ਰਹਿੰਦਾ ਅਤੇ ਅੱਧੀ ਰਾਤ ਵੇਲੇ ਘਰ ਆ ਵੜਦਾ। ਸੀਰਤ ਜਾਂ ਕੋਈ ਵੀ ਉਸ ਨੂੰ ਜੇ ਰੋਕਣ ਦੀ ਕੋਸ਼ਿਸ਼ ਕਰਦਾ ਤਾਂ ਉਹ ਅੱਗੋਂ ਮਾਰਨ ਤੱਕ ਜਾਂਦਾ। ਹੁਣ ਤਾਂ ਕੰਮ ਇੰਨਾ ਵੱਧ ਗਿਆ ਸੀ ਕਿ ਮਨੀ ਆਪਣੀ ਜ਼ਮੀਨ ਦੀ ਆਪ ਵਾਹ ਵਹਾਈ ਕਰਨੀ ਵੀ ਛੱਡ ਗਿਆ ਸੀ। ਉਹਦੀ ਦਿਨੋਂ ਦਿਨ ਬਦਤਰ ਹੁੰਦੀ ਜਾਂਦੀ ਹਾਲਤ ਨੂੰ ਦੇਖਦੇ ਉਸਦੇ ਮਾਪਿਆਂ ਨੇ ਜ਼ਮੀਨ ਨੂੰ ਵਿਕਣੋਂ ਬਚਾਉਣ ਲਈ ਨਸੀਬ ਕੌਰ ਨੂੰ ਠੇਕੇ 'ਤੇ ਦੇਣ ਦੀ ਸੋਚੀ। ਨਸੀਬ ਕੌਰ ਦਾ ਆਪਣੇ ਪਰਿਵਾਰ ਵਿੱਚ ਸਿਰਫ ਅਮਰਤ ਹੀ ਸੀ। ਚਾਰ ਬੇਟੀਆਂ ਸਨ ਜੋ ਵਧੀਆ ਘਰਾਂ ਵਿੱਚ ਵਿਆਹੀਆਂ ਹੋਈਆਂ ਸਨ। ਇਸ ਲਈ ਨਸੀਬ ਕੌਰ ਨੂੰ ਪੈਸੇ ਦੀ ਕੋਈ ਬਹੁਤੀ ਪਰਵਾਹ ਨਹੀਂ ਸੀ, ਕਿਉਂਕਿ ਉਹਨਾਂ ਕੋਲ ਜ਼ਮੀਨ ਵਾਧੂ ਹੋਣ ਕਰਕੇ ਆਮਦਨੀ ਜ਼ਿਆਦਾ ਤੇ ਖਰਚਾ ਕੋਈ ਬਹੁਤਾ ਨਹੀਂ ਸੀ। ਇਸ ਲਈ ਉਹਨਾਂ ਨੇ ਮਣੀ ਦੇ ਮਾਪਿਆਂ ਨੂੰ ਠੇਕੇ 'ਤੇ ਚੱਲਦੇ ਰੇਟ ਤੋਂ ਜ਼ਿਆਦਾ ਪੈਸੇ ਦੇਣੇ ਸ਼ੁਰੂ ਕਰ ਦਿੱਤੇ, ਤਾਂ ਜੋ ਉਹਨਾਂ ਨੂੰ ਘਰ ਵਿੱਚ ਕੋਈ ਵੀ ਤੰਗੀ ਨਾ ਕੱਟਣੀ ਪਵੇ ਅਤੇ ਮਨਸੀਰਤ ਦੇ ਪਾਲਣ ਪੋਸ਼ਣ ਵਿੱਚ ਕੋਈ ਦਿੱਕਤ ਨਾ ਆਵੇ।
ਨਸੀਬ ਕੌਰ ਆਪਣੇ ਬੇਟੇ ਤੋਂ ਬਿਨਾਂ ਉਹਦੇ ਸਾਰੇ ਹੀ ਦੋਸਤਾਂ ਨੂੰ ਵੀ ਆਪਣੇ ਪਰਿਵਾਰ ਦੇ ਮੈਂਬਰ ਸਮਝਦੀ ਸੀ ਤੇ ਉਹਨਾਂ ਦੇ ਪਰਿਵਾਰ ਨੂੰ ਆਪਣੇ ਪਰਿਵਾਰ। ਇਸ ਲਈ ਉਹ ਸਾਰੇ ਹੀ ਬੱਚਿਆਂ ਨੂੰ ਬਹੁਤ ਪਿਆਰ ਕਰਦੀ ਸੀ ਤੇ ਹਰ ਦੁੱਖ ਸੁੱਖ ਵਿੱਚ ਉਹਨਾਂ ਦੇ ਨਾਲ ਖੜਦੀ ਤੇ ਉਹਨਾਂ ਦਾ ਸਾਥ ਦਿੰਦੀ ਸੀ। ਸੀਰਤ ਨੂੰ ਤਾਂ ਉਹ ਆਪਣੇ ਹੱਥਾਂ ਨਾਲ ਮਨੀ ਨਾਲ ਵਿਆਹ ਕੇ ਲਿਆਈ ਸੀ, ਫਿਰ ਸੀਰਤ ਨੂੰ ਰੁਲਣ ਕਿਵੇਂ ਦੇ ਸਕਦੀ ਸੀ? ਇਸ ਲਈ ਉਸਨੇ ਮਨੀ ਦੇ ਮਾਤਾ-ਪਿਤਾ ਨੂੰ ਬੇਫਿਕਰ ਰਹਿਣ ਲਈ ਕਿਹਾ। ਹੁਣ ਤੱਕ ਮਨੀ ਵੱਲੋਂ ਸੀਰਤ ਨੂੰ ਕੁੱਟਣ ਮਾਰਨ ਵਾਲੀ ਗੱਲ ਸਿਰਫ ਉਹਨਾਂ ਦੇ ਘਰ ਤੱਕ ਹੀ ਸੀਮਤ ਸੀ, ਪਰ ਇੱਕ ਦਿਨ ਮਨੀ ਦੀ ਮਾਂ ਨੇ ਰੋਂਦੀ ਹੋਏ ਰਾਤੀ ਮਨੀ ਵੱਲੋਂ ਸੀਰਤ ਨੂੰ ਕੁੱਟ ਕੇ ਘਰੋਂ ਬਾਹਰ ਕੱਢਣ ਦੀ ਗੱਲ ਨਸੀਬ ਕੌਰ ਨੂੰ ਦੱਸ ਦਿੱਤੀ ਤਾਂ ਨਸੀਬ ਕੌਰ ਨੂੰ ਸਭ ਕੁਝ ਸੁਣ ਕੇ ਬਹੁਤ ਦੁੱਖ ਹੋਇਆ। ਉਸ ਨੂੰ ਮਨੀ ਤੋਂ ਇਹ ਉਮੀਦ ਨਹੀਂ ਸੀ ਜੋ ਉਹ ਕਰ ਰਿਹਾ ਸੀ। ਇਸ ਲਈ ਉਸ ਨੂੰ ਸਮਝਾਉਣ ਲਈ ਉਹਨਾਂ ਨੇ ਮਨੀ ਨੂੰ ਆਪਣੇ ਕੋਲ ਬੁਲਾਇਆ। ਨਸੀਬ ਕੌਰ ਕਹਿੰਦੀ, ਮਨੀ, ਇਹ ਕੀ ਕਰ ਰਿਹਾ ਹੈ ਤੂੰ? ਨਸ਼ਿਆਂ ਵਿੱਚ ਕੁਝ ਵੀ ਨਹੀਂ ਰੱਖਿਆ, ਜ਼ਿੰਦਗੀ ਬਰਬਾਦ ਹੋ ਜਾਂਦੀ ਹੈ, ਛੱਡ ਦੇ ਮੇਰਾ ਪੁੱਤ ਬਣ ਕੇ। ਮਨੀ ਕਹਿੰਦਾ, ਮਾਸੀ, ਇਹ ਮੇਰਾ ਘਰੇਲੂ ਮਾਮਲਾ ਹੈ, ਤੁਸੀਂ ਇਸ ਤੋਂ ਦੂਰ ਹੀ ਰਹੋ ਤਾਂ ਚੰਗਾ ਹੈ। ਮੇਰੇ ਘਰ ਦੇ ਮਾਮਲਿਆਂ ਵਿੱਚ ਦਖਲ ਅੰਦਾਜ਼ੀ ਨਾ ਕਰੋ, ਇਹੀ ਤੁਹਾਡੇ ਲਈ ਚੰਗਾ ਏ। ਨਹੀਂ ਤਾਂ ਮੈਂ ਭੁੱਲ ਜਾਵਾਂਗਾ ਕਿ ਤੁਸੀਂ ਮੇਰੀ ਮਾਂ ਵਾਂਗੂ ਮੈਨੂੰ ਪਿਆਰ ਕਰਦੇ ਹੋ। ਇਹ ਸਭ ਗੱਲਾਂ ਮਨੀ ਦੇ ਮੂੰਹੋਂ ਸੁਣ ਕੇ ਨਸੀਬ ਕੌਰ ਨੂੰ ਬਹੁਤ ਧੱਕਾ ਲੱਗਾ, ਪਰ ਉਹ ਮਨੀ ਨੂੰ ਉਸ ਦੀਆਂ ਗੱਲਾਂ ਦਾ ਕੋਈ ਵੀ ਜਵਾਬ ਨਾ ਦੇ ਸਕੀ। ਨਸੀਬ ਕੌਰ, ਜਿਸ ਨੂੰ ਗੱਲ ਕਰਨ ਦਾ ਇੰਨਾ ਤਜਰਬਾ ਸੀ ਕਿ ਵੱਡੇ ਵੱਡੇ ਲੋਕਾਂ ਨੂੰ ਉਸ ਦੀ ਕਿਸੇ ਗੱਲ ਨੂੰ ਮੋੜਨ ਦਾ ਹੀਆ ਨਹੀਂ ਸੀ ਪੈਂਦਾ, ਪਰ ਅੱਜ ਮਨੀ ਦੀ ਸਿਰਫ ਇੱਕ ਨਸ਼ੇ ਦੀ ਬੁਰੀ ਆਦਤ ਕਰਕੇ ਉਸੇ ਨਸੀਬ ਕੌਰ ਨੂੰ ਸਭ ਕੁਝ ਚੁੱਪ ਕਰਕੇ ਸਹਿਣਾ ਪੈ ਗਿਆ ਸੀ। ਉਹ ਚਾਹੁੰਦੇ ਹੋਏ ਵੀ ਕੁਝ ਨਾ ਬੋਲ ਸਕੀ। ਪਰ ਹੁਣ ਉਸਨੇ ਇਸ ਤਰ੍ਹਾਂ ਸੀਰਤ ਨੂੰ ਰੁਲਣੋਂ ਬਚਾਉਣ ਲਈ ਸੀਰਤ ਨੂੰ ਆਪਣੇ ਕੋਲ ਬੁਲਾ ਕੇ ਉਸ ਨੂੰ ਕਿਹਾ। ਨਸੀਬ ਕੌਰ ਕਹਿੰਦੀ, ਸੀਰਤ, ਤੂੰ ਮੈਨੂੰ ਕਦੇ ਕੁਝ ਨਹੀਂ ਦੱਸਿਆ, ਕੀ ਗੱਲ, ਤੈਨੂੰ ਮੇਰੇ ਤੇ ਯਕੀਨ ਨਹੀਂ ਸੀ? ਤੈਨੂੰ ਕੀ ਲੱਗਦਾ ਸੀ ਕਿ ਮੈਂ ਤੈਨੂੰ ਕੁਝ ਵੀ ਪਤਾ ਨਹੀਂ ਲੱਗਣਾ? ਸੀਰਤ ਕਹਿੰਦੀ, ਮਾਸੀ ਜੀ, ਸ਼ਾਇਦ ਇਹੀ ਮੇਰੀ ਕਿਸਮਤ 'ਚ ਹੈਗਾ, ਤੁਸੀਂ ਕਿਉਂ ਇੰਨੀ ਫਿਕਰ ਕਰਦੇ ਹੋ? ਕਦੇ ਤਾਂ ਉਹ ਸੁਧਰਨਗੇ ਹੀ। ਨਸੀਬ ਕੌਰ ਕਹਿੰਦੀ, ਉਹ ਪਤਾ ਨਹੀਂ ਸੁਧਰੇਗਾ ਜਾਂ ਨਹੀਂ, ਪਰ ਮੈਂ ਤੈਨੂੰ ਇਸ ਦਲਦਲ ਵਿੱਚ ਫਸਾ ਦਿੱਤਾ ਸ਼ਾਇਦ, ਪਰ ਹੁਣ ਮੈਂ ਜੋ ਵੀ ਕਰ ਸਕਦੀ ਹਾਂ ਉਹ ਤਾਂ ਕਰਾਂਗੀ, ਕਿਉਂਕਿ ਮੈਂ ਤੈਨੂੰ ਆਪਣੀ ਧੀ ਬਣਾ ਕੇ ਵਿਆਹ ਕੇ ਲਿਆਈ ਸੀ। ਹੁਣ ਤੇਰੇ ਚੰਗੇ ਮਾੜੇ ਬਾਰੇ ਸੋਚਣਾ ਮੇਰਾ ਫਰਜ਼ ਹੈ।
ਸੀਰਤ ਕਹਿੰਦੀ, ਕੀ ਮਤਲਬ ਮਾਸੀ ਜੀ? ਨਸੀਬ ਕੌਰ ਕਹਿੰਦੀ, ਹੁਣ ਤੋਂ ਤੂੰ ਆਪਣੇ ਘਰ ਦੇ ਸਾਰੇ ਕੰਮ ਕਰਕੇ ਮਨਸੀਰਤ ਨੂੰ ਲੈ ਕੇ ਇੱਧਰ ਆ ਜਾਇਆ ਕਰ, ਇਹ ਵੀ ਤੇਰਾ ਆਪਣਾ ਹੀ ਘਰ ਹੈ। ਸੀਰਤ ਕਹਿੰਦੀ, ਠੀਕ ਹੈ ਮਾਸੀ ਜੀ, ਜਿਵੇਂ ਤੁਸੀਂ ਠੀਕ ਸਮਝੋ। ਮੈਂ ਕਦੇ ਤੁਹਾਡੀ ਕੋਈ ਗੱਲ ਨਹੀਂ ਮੋੜੀ, ਨਾ ਹੀ ਕਦੇ ਮੋੜਾਂਗੀ। ਨਸੀਬ ਕੌਰ ਸੀਰਤ ਨੂੰ ਆਪਣੇ ਗਲ ਨਾਲ ਲਗਾ ਕੇ ਉਸ ਨੂੰ ਪਿਆਰ ਦਿੰਦੀ ਹੈ ਤੇ ਉਹ ਹਰ ਰੋਜ਼ ਆਪਣੇ ਘਰ ਦੇ ਕੰਮ ਕਰਨ ਤੋਂ ਬਾਅਦ ਸੀਰਤ ਆਪਣੀ ਸੱਸ ਤੇ ਆਪਣੀ ਬੇਟੀ ਨੂੰ ਲੈ ਕੇ ਨਸੀਬ ਕੌਰ ਕੋਲ ਵੱਲ ਆ ਜਾਇਆ ਕਰਦੀ ਸੀ। ਇਸ ਸਿਲਸਿਲੇ ਨੂੰ ਚਲਦਿਆਂ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਸੀ। ਸਗੋਂ ਹੁਣ ਤਾਂ ਮਨੀ ਰਾਤ ਨੂੰ ਵੀ ਸੀਰਤ ਨਾਲ ਇੱਧਰ ਹੀ ਰੁਕ ਜਾਂਦਾ। ਇਸ ਕਰਕੇ ਹੁਣ ਉਹ ਨਸੀਬ ਕੌਰ ਤੋਂ ਡਰਦਾ ਸੀਰਤ ਨੂੰ ਬਹੁਤਾ ਤੰਗ ਵੀ ਨਹੀਂ ਸੀ ਕਰਦਾ। ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਹੁਣ ਸੀਰਤ ਤੇ ਮਨੀ ਦੀ ਬੇਟੀ 5 ਸਾਲ ਦੀ ਹੋ ਚੁੱਕੀ ਸੀ। ਨਸੀਬ ਕੌਰ ਨੇ ਅਮਰਤ ਨੂੰ ਕਹਿ ਕੇ ਉਸ ਨੂੰ ਕਿਸੇ ਵਧੀਆ ਸਕੂਲ ਵਿੱਚ ਦਾਖਲ ਕਰਵਾ ਦਿੱਤਾ। ਪਰ ਅਜੇ ਸਕੂਲ ਜੂਨ ਦੀਆਂ ਛੁੱਟੀਆਂ ਤੋਂ ਬਾਅਦ ਸ਼ੁਰੂ ਹੋਣਾ ਸੀ। ਪਰ ਆਪਣੀ ਬੇਟੀ ਦੀ ਹਰ ਫਿਕਰ ਸਿਰਫ ਸੀਰਤ ਨੂੰ ਸੀ, ਮਨੀ ਨੂੰ ਨਹੀਂ। ਮਨੀ ਨੂੰ ਤਾਂ ਸਿਰਫ ਨਸ਼ੇ ਤੋਂ ਹੀ ਬੇਲ ਨਹੀਂ ਸੀ ਮਿਲਦਾ। ਉਧਰ ਅਮਰ ਦਾ ਆਪਣੇ ਚਾਚੇ ਨਾਲ ਪਾਪਾ ਦੇ ਹੁੰਦੇ ਤੋਂ ਇੱਕ ਜ਼ਮੀਨ ਦਾ ਕੇਸ ਚੱਲਦਾ ਆ ਰਿਹਾ ਸੀ, ਜਿਸ ਦੇ ਸਿਲਸਿਲੇ ਵਿੱਚ ਅਮਰਤ ਦੇ ਕੋਰਟ ਕਚਹਿਰੀਆਂ ਤੇ ਥਾਣਿਆਂ ਵਿੱਚ ਆਮ ਹੀ ਚੱਕਰ ਲੱਗਦੇ ਰਹਿੰਦੇ ਸਨ। ਇਸੇ ਚੱਕਰ ਵਿੱਚ ਮਨੀ ਜਾਂ ਕੋਈ ਹੋਰ ਮੁੰਡਾ ਉਸ ਦੇ ਨਾਲ ਹੀ ਰਹਿੰਦਾ ਸੀ, ਪਰ ਜ਼ਿਆਦਾਤਰ ਮਨੀ ਹੀ ਨਾਲ ਹੁੰਦਾ ਸੀ। ਇਸ ਲਈ ਮਨੀ ਨੂੰ ਵੀ ਅਮਰ ਤੋਂ ਸਾਰੇ ਕਾਨੂੰਨੀ ਦਾਅ ਪੇਚ ਸਿੱਖਣ ਦਾ ਮੌਕਾ ਮਿਲਦਾ ਰਹਿੰਦਾ ਸੀ। ਅਮਰ ਤਾਂ ਹੈ ਹੀ ਸਰਬਗੁਣ ਸੰਪੰਨ ਸੀ, ਇਸ ਲਈ ਮਨੀ ਤੇ ਅਮਰ ਦਾ ਅਸਰ ਹੋਣਾ ਕੋਈ ਬਹੁਤੀ ਹੈਰਾਨੀ ਵਾਲੀ ਗੱਲ ਨਹੀਂ ਸੀ। ਇੱਧਰ ਅਮਰ ਦੇ ਚਾਚੇ ਨੇ ਉੱਪਰ ਤੱਕ ਪੈਸੇ ਭਰ ਕੇ ਜ਼ਮੀਨ ਦਾ ਕੇਸ ਆਪਣੇ ਹੱਕ ਵਿੱਚ ਕਰ ਲਿਆ, ਪਰ ਇਸ ਜ਼ਮੀਨ ਦਾ ਅਸਲੀ ਹੱਕਦਾਰ ਸਿਰਫ ਅਮਰਤ ਸੀ। ਇਸ ਲਈ ਅਮਰਤ ਨੇ ਵੀ ਆਪਣੀ ਪਹੁੰਚ ਅਨੁਸਾਰ ਹੱਥ ਪੈਰ ਮਾਰਨੇ ਸ਼ੁਰੂ ਕਰ ਦਿੱਤੇ। ਇਸ ਗੱਲ ਦਾ ਜਦੋਂ ਚਾਚਾ ਜੀ ਨੂੰ ਪਤਾ ਲੱਗਾ ਤਾਂ ਉਸਨੇ ਘੀ ਸਿੱਧੀ ਉਂਗਲੀ ਨਾਲ ਨਾ ਨਿਕਲਦਾ ਦੇਖ ਕੇ ਉਂਗਲੀ ਟੇਢੀ ਕਰਨ ਦਾ ਸੋਚਿਆ ਤੇ ਉਸਨੇ ਆਪਣੇ ਦੋਵੇਂ ਮੁੰਡਿਆਂ ਨਾਲ ਮਿਲ ਕੇ ਅਮਰਤ ਦੇ ਖਿਲਾਫ ਇੱਕ ਤਰਕੀਬ ਲਗਾਈ। ਉਹ ਚਾਹੁੰਦਾ ਸੀ ਕਿ ਸੱਪ ਵੀ ਮਰ ਜਾਵੇ ਤੇ ਸੋਟੀ ਵੀ ਨਾ ਟੁੱਟੇ। ਇਸ ਲਈ ਚਾਚੇ ਨੇ ਆਪਣੇ ਮੁੰਡਿਆਂ ਨੂੰ ਭੇਜ ਕੇ ਪਿੰਡ ਦੇ ਕਈ ਨਸ਼ੇੜੀ ਮੁੰਡਿਆਂ ਨੂੰ ਬੁਲਾਇਆ ਤੇ ਆਪਣੀ ਤਰਕੀਬ ਅਨੁਸਾਰ ਉਹਨਾਂ ਮੁੰਡਿਆਂ ਨੂੰ ਮਨੀ ਦੇ ਮਨ ਵਿੱਚ ਕਿਸੇ ਤਰ੍ਹਾਂ ਅਮਰਤ ਦੇ ਖਿਲਾਫ ਜ਼ਹਿਰ ਘੋਲਣ ਲਈ ਕਿਹਾ।
ਮਨੀ ਤਾਂ ਨਸ਼ਿਆਂ ਦੀ ਦਲਦਲ ਵਿੱਚ ਪਹਿਲਾਂ ਹੀ ਫਸਿਆ ਹੋਇਆ ਸੀ। ਉਸ ਨੂੰ ਨਸ਼ੇ ਤੋਂ ਬਿਨਾਂ ਤਾਂ ਹੋਰ ਕੁਝ ਵੀ ਨਜ਼ਰ ਨਹੀਂ ਆਉਂਦਾ ਸੀ। ਜਦੋਂ ਮੁੰਡਿਆਂ ਨੇ ਨਸ਼ੇ ਦੀ ਹਾਲਤ ਵਿੱਚ ਮਨੀ ਨੂੰ ਅੰਮ੍ਰਿਤ ਦੇ ਖਿਲਾਫ ਭੜਕਾਉਣ ਲਈ ਤੀਲੀ ਲਾਈ ਤਾਂ ਉਹ ਨਾਲ ਹੀ ਕੰਮ ਕਰ ਗਈ, ਕਿਉਂਕਿ ਨਸ਼ੇ ਦੀ ਹਾਲਤ ਵਿੱਚ ਇਨਸਾਨ ਨੂੰ ਸਹੀ ਗਲਤ ਦੀ ਪਹਿਚਾਣ ਨਹੀਂ ਰਹਿੰਦੀ। ਇਸ ਲਈ ਮਨੀ ਨੂੰ ਵੀ ਸਹੀ ਗਲਤ ਦੀ ਸਮਝ ਨਾ ਰਹੀ। ਨਸ਼ੇੜੀ ਮੁੰਡਿਆਂ ਨੇ ਜਦੋਂ ਅੰਮ੍ਰਿਤ ਤੇ ਸੀਰਤ ਦੇ ਪਵਿੱਤਰ ਰਿਸ਼ਤੇ ਨੂੰ ਆਪਣੀਆਂ ਗੱਲਾਂ ਨਾਲ ਨਜਾਇਜ਼ ਰਿਸ਼ਤਾ ਬਣਾ ਕੇ ਮਨੀ ਦੇ ਸਾਹਮਣੇ ਪੇਸ਼ ਕੀਤਾ ਤਾਂ ਮਨੀ ਆਪੇ ਤੋਂ ਬਾਹਰ ਹੋ ਗਿਆ। ਹੋਰ ਤਾਂ ਹੋਰ ਮਨਸੀਰਤ ਰੋਜ਼ ਸਾਰਾ ਸਾਰਾ ਦਿਨ ਅੰਮ੍ਰਿਤ ਦੇ ਘਰ ਰਹਿਣ ਕਰਕੇ ਉਸਦਾ ਮਨੀ ਤੋਂ ਵੱਧ ਕਰਦੀ ਸੀ। ਅੰਮ੍ਰਿਤ ਉਸਨੂੰ ਖਾਣ ਲਈ ਕੁਝ ਨਾ ਕੁਝ ਖਾਣ ਲੈਣ ਲਈ ਦੁਕਾਨ 'ਤੇ ਲੈ ਜਾਂਦਾ ਸੀ, ਕਦੇ ਮੋਟਰਸਾਈਕਲ 'ਤੇ ਬਿਠਾ ਕੇ ਘੁਮਾਉਂਦਾ ਰਹਿੰਦਾ ਸੀ। ਇਹ ਗੱਲ ਪਿੰਡ ਦੇ ਹਰ ਇਨਸਾਨ ਨੂੰ ਪਤਾ ਸੀ। ਇਸ ਲਈ ਇਸ ਗੱਲ ਨੂੰ ਵੀ ਮੁੰਡਿਆਂ ਨੇ ਵਧਾ ਚੜ੍ਹਾ ਕੇ ਇਹ ਗੱਲ ਬਣਾ ਕੇ ਮਨੀ ਨੂੰ ਕਹੀ ਕਿ ਅੰਮ੍ਰਿਤ ਨੇ ਆਪ ਕਿਸੇ ਕੋਲ ਕਿਹਾ ਸੀ ਕਿ ਮਨਸੀਰਤ ਉਸਦੀ ਤੇ ਸੀਰਤ ਦੀ ਨਾਜਾਇਜ਼ ਔਲਾਦ ਹੈ। ਇਹਨਾਂ ਗੱਲਾਂ ਦਾ ਮਨੀ 'ਤੇ ਬਹੁਤ ਅਸਰ ਹੋਇਆ। ਉਸਨੇ ਅੰਮ੍ਰਿਤ ਦੇ ਘਰ ਆ ਕੇ ਸੀਰਤ ਨੂੰ ਬਹੁਤ ਕੁੱਟਿਆ। ਨਸੀਬ ਕੌਰ ਨੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਮਨੀ ਨੇ ਉਸ ਨੂੰ ਵੀ ਧੱਕਾ ਦੇ ਦਿੱਤਾ ਤੇ ਸੀਰਤ ਨੂੰ ਵਾਲਾਂ ਤੋਂ ਫੜ ਕੇ ਖਿੱਚਦਾ ਹੋਇਆ ਆਪਣੇ ਘਰ ਲੈ ਗਿਆ ਅਤੇ ਉਸ ਨਾਲ ਬਹੁਤ ਜ਼ਿਆਦਾ ਕੁੱਟਮਾਰ ਕੀਤੀ, ਜਿਸ ਕਰਕੇ ਸੀਰਤ ਦੀ ਰੀੜ੍ਹ ਦੀ ਹੱਡੀ ਤੇ ਤਿੰਨ ਚਾਰ ਮਣਕੇ ਟੁੱਟ ਗਏ। ਹੋਰ ਵੀ ਕਈ ਡੂੰਘੀਆਂ ਸੱਟਾਂ ਉਸ ਨੂੰ ਲੱਗ ਗਈਆਂ ਤੇ ਉਹ ਹਿੱਲਣ ਜੋਗੀ ਵੀ ਨਾ ਰਹੀ। ਜਦੋਂ ਸਵੇਰੇ ਇਸ ਗੱਲ ਦਾ ਪਤਾ ਨਸੀਬ ਕੌਰ ਨੂੰ ਲੱਗਿਆ ਤਾਂ ਉਸਨੇ ਸੀਰਤ ਨੂੰ ਪੀਜੀਆਈ ਹਸਪਤਾਲ ਦਾਖਲ ਕਰਵਾ ਦਿੱਤਾ। ਉਧਰ ਮਨੀ ਅੰਮ੍ਰਿਤ ਨੂੰ ਆਪਣਾ ਦੁਸ਼ਮਣ ਸਮਝਣ ਲੱਗ ਗਿਆ ਸੀ ਅਤੇ ਹੁਣ ਉਹਦੇ ਚਾਚੇ ਨਾਲ ਜਾ ਮਿਲਿਆ ਸੀ। ਨਸੀਬ ਕੌਰ ਨੇ ਸੀਰਤ ਦਾ ਬਹੁਤ ਇਲਾਜ ਕਰਵਾਇਆ ਅਤੇ ਛੁੱਟੀ ਹੋਣ 'ਤੇ ਸੀਰਤ ਨੂੰ ਉਹਦੇ ਪੇਕੇ ਘਰ ਹੀ ਛੱਡ ਆਈ। ਹੁਣ ਸੀਰਤ ਅਤੇ ਉਹਦੀ ਬੇਟੀ ਉੱਥੇ ਹੀ ਰਹਿਣ ਲੱਗ ਗਈਆਂ ਸਨ। ਇੱਧਰ ਮਨੀ ਚਾਚੇ ਦੇ ਪੈਸੇ 'ਤੇ ਫੁੱਲ ਐਸ਼ ਕਰਨ ਲੱਗ ਪਿਆ ਸੀ। ਚਾਚੇ ਨੇ ਉਸ ਨੂੰ ਆਪਣੇ ਵੱਲ ਕਰਨ ਲਈ ਕੋਈ ਵੀ ਕਸਰ ਨਹੀਂ ਛੱਡੀ। ਅੰਮ੍ਰਿਤ ਨਾਲ ਰਹਿੰਦੇ ਹੋਏ ਮਨੀ ਨੂੰ ਜਿੰਨੀ ਐਸ਼ ਸੀ, ਉਸ ਤੋਂ ਵੀ ਕਿਤੇ ਵੱਧ ਐਸ਼ ਉਸ ਨੂੰ ਚਾਚਾ ਕਰਵਾ ਰਿਹਾ ਸੀ, ਤਾਂ ਜੋ ਉਹ ਮਨੀ ਤੋਂ ਅੰਮ੍ਰਿਤ ਦਾ ਇੱਕ ਇੱਕ ਰਾਜ਼ ਜਾਣ ਸਕੇ ਤੇ ਅੰਮ੍ਰਿਤ ਦੇ ਇੱਕੋ ਵਾਰ ਕਰਕੇ ਉਸ ਦਾ ਸਭ ਕੁਝ ਤਬਾਹ ਕਰ ਸਕੇ ਅਤੇ ਅੰਮ੍ਰਿਤ ਦੀ ਅਰਬਾਂ ਦੀ ਜ਼ਮੀਨ ਦਾ ਉਹ ਮਾਲਕ ਬਣ ਸਕੇ। ਪਰ ਮਨੀ ਨੂੰ ਪਤਾ ਨਹੀਂ ਸੀ ਲੱਗ ਰਿਹਾ ਕਿ ਉਹ ਚਾਚਾ ਆਪਣੇ ਮਤਲਬ ਲਈ ਉਸ ਦੀ ਬਲੀ ਦੇਣ 'ਤੇ ਉਤਾਰੂ ਸੀ। ਨਸੀਬ ਕੌਰ ਨੇ ਮਨੀ ਨੂੰ ਘਰ ਬੁਲਾ ਕੇ ਬਹੁਤ ਸਮਝਾਇਆ, ਪਰ ਇਹ ਸਭ ਗੱਲਾਂ ਮਨੀ ਦੀ ਸਮਝ ਤੋਂ ਬਾਹਰ ਸਨ।
ਨਸੀਬ ਕੌਰ ਨੇ ਮਨੀ ਨੂੰ ਇਹ ਵੀ ਕਿਹਾ ਕਿ ਉਹ ਬੇਸ਼ੱਕ ਅੰਮ੍ਰਿਤ ਨਾਲ ਨਹੀਂ ਰਹਿਣਾ ਚਾਹੁੰਦਾ ਤਾਂ ਨਾ ਰਹੇ, ਪਰ ਚਾਚੇ ਤੋਂ ਬਚ ਕੇ ਰਹੇ, ਕਿਉਂਕਿ ਉਹ ਇਨਸਾਨ ਜ਼ਮੀਨ ਲਈ ਕੁਝ ਵੀ ਕਰ ਸਕਦਾ ਸੀ। ਪਰ ਮਨੀ ਦੇ ਦਿਮਾਗ ਵਿੱਚ ਇਹ ਗੱਲ ਨਹੀਂ ਸੀ ਪੈ ਰਹੀ। ਉਹ ਸਮਝਣ ਦੀ ਬਜਾਏ ਨਸੀਬ ਕੌਰ ਨੂੰ ਹੀ ਗਲਤ ਦੱਸ ਕੇ ਉੱਥੋਂ ਚਲਾ ਗਿਆ। ਹੁਣ ਮਨੀ ਆਪਣੇ ਘਰ ਵੀ ਕਦੇ ਹੀ ਜਾਂਦਾ ਸੀ। ਉਹ ਜਾਂ ਤਾਂ ਚਾਚੇ ਨਾਲ ਰਹਿੰਦਾ ਸੀ ਜਾਂ ਫਿਰ ਚੰਡੀਗੜ੍ਹ ਰਹਿਣ ਵਾਲੀ ਕਿਸੇ ਵਕੀਲ ਕੋਲ ਚਲਾ ਜਾਂਦਾ ਸੀ। ਇਸ ਵਕੀਲ ਨਾਲ ਉਹਦੇ ਸੰਬੰਧ ਅੰਮ੍ਰਿਤ ਨਾਲ ਕੋਰਟ ਕਚਹਿਰੀ ਦੇ ਚੱਕਰ ਕੱਟਦਿਆਂ ਹੀ ਬਣੇ ਸਨ, ਜਿਸ ਦਾ ਪਤਾ ਅੰਮ੍ਰਿਤ ਨੂੰ ਵੀ ਬਹੁਤ ਸਮਾਂ ਬਾਅਦ ਹੀ ਪਤਾ ਲੱਗਿਆ। ਉਸ ਸਮੇਂ ਉਸਨੇ ਮਨੀ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਵੀ ਕੀਤੀ, ਪਰ ਮਨੀ ਨੂੰ ਹੁਣ ਅੰਮ੍ਰਿਤ ਦੀ ਕੋਈ ਗੱਲ ਪਸੰਦ ਨਹੀਂ ਸੀ। ਉਹ ਅੰਮ੍ਰਿਤ ਨੂੰ ਨਫ਼ਰਤ ਜੋ ਕਰਨ ਲੱਗ ਗਿਆ ਸੀ। ਅੰਮ੍ਰਿਤ ਦੇ ਚਾਚੇ ਦੀ ਚੱਲੀ ਚਾਲ ਕਾਮਯਾਬ ਹੋ ਗਈ। ਮਨੀ ਦੇ ਮਨ ਵਿੱਚ ਅੰਮ੍ਰਿਤ ਦੇ ਖਿਲਾਫ ਹੱਦੋਂ ਜ਼ਿਆਦਾ ਜ਼ਹਿਰ ਭਰ ਦਿੱਤਾ ਗਿਆ ਸੀ। ਇਸ ਕੰਮ ਨੂੰ ਅੰਜਾਮ ਦੇਣ ਲੱਗਿਆਂ ਚਾਚੇ ਨੇ ਇੱਕ ਵਾਰ ਵੀ ਇਹ ਨਹੀਂ ਸੀ ਸੋਚਿਆ ਕਿ ਉਸਦੇ ਇੱਕ ਗਲਤ ਕੰਮ ਕਰਨ ਨਾਲ ਕਿੰਨੀਆਂ ਜ਼ਿੰਦਗੀਆਂ ਬਰਬਾਦ ਹੋ ਸਕਦੀਆਂ ਸਨ। ਪਰ ਕਹਿੰਦੇ ਹਨ ਕਿ ਜਿਸ ਇਨਸਾਨ ਦਾ ਜ਼ਮੀਰ ਹੀ ਮਰ ਚੁੱਕਿਆ ਹੋਵੇ, ਉਸ ਨੂੰ ਕਿਸੇ ਦੇ ਚੰਗੇ ਮਾੜੇ ਨਾਲ ਕੋਈ ਫਰਕ ਨਹੀਂ ਪੈਂਦਾ। ਇਸ ਸਮੇਂ ਚਾਚੇ ਨੂੰ ਵੀ ਸਿਰਫ ਆਪਣਾ ਹੀ ਫਾਇਦਾ ਦਿਖਾਈ ਦੇ ਰਿਹਾ ਸੀ। ਇਸ ਲਈ ਚਾਚੇ ਨੇ ਹਰ ਸੰਭਵ ਯਤਨ ਕਰਨ ਦਾ ਮਨ ਬਣਾ ਲਿਆ ਸੀ। ਚਾਚੇ ਨੇ ਮਨੀ ਨੂੰ ਆਪਣੇ ਵੱਲੋਂ ਨਵੀਂ ਗੱਡੀ ਤੇ ਇੱਕ ਸੋਨੇ ਦੀ ਚੇਨ ਤੇ ਨਵਾਂ ਮੋਬਾਈਲ ਫੋਨ ਉਸਦੇ ਜਨਮ ਦਿਨ 'ਤੇ ਗਿਫਟ ਕੀਤਾ। ਇੰਨੀਆਂ ਸਾਰੀਆਂ ਨਵੀਆਂ ਚੀਜ਼ਾਂ ਇਕੱਠੀਆਂ ਮਿਲਣ ਕਰਕੇ ਮਨੀ ਬਹੁਤ ਖੁਸ਼ ਸੀ। ਇਸ ਖੁਸ਼ੀ ਵਿੱਚ ਮਨੀ ਨੂੰ ਆਪਣੇ ਬਚਪਨ ਦੇ ਸਾਰੇ ਯਾਰ ਭੁੱਲ ਗਏ ਸਨ। ਉਸ ਨੂੰ ਅਮਰ ਦੀ ਵੀ ਇੱਕ ਵਾਰ ਵੀ ਯਾਦ ਨਹੀਂ ਸੀ ਆਈ, ਜਿਸ ਤੋਂ ਬਿਨਾਂ ਉਸਨੇ ਕਦੇ ਇੱਕ ਪਲ ਵੀ ਨਹੀਂ ਸੀ ਕੱਟਿਆ। ਤੇ ਅੱਜ ਉਸਦੇ ਬਿਨਾਂ ਉਸਨੇ ਨਵਿਆਂ ਨਾਲ ਰਲ ਕੇ ਜਨਮ ਦਿਨ ਵੀ ਮਨਾ ਲਿਆ ਸੀ। ਹੁਣ ਮਨੀ ਪੂਰੀ ਤਰ੍ਹਾਂ ਚਾਚੇ ਦੇ ਕਬਜ਼ੇ ਵਿੱਚ ਸੀ। ਜੋ ਚਾਚਾ ਕਹਿੰਦਾ ਉਹੀ ਉਹ ਕਰਦਾ ਸੀ। ਚਾਚੇ ਨੇ ਉਸ ਤੋਂ ਅਮਰਤ ਦੇ ਸਾਰੇ ਰਾਜ਼ ਉਗਲਵਾ ਲਏ ਸਨ। ਮਨੀ ਨੇ ਨਫ਼ਰਤ ਦੀ ਪੱਟੀ ਜੋ ਅੱਖਾਂ 'ਤੇ ਬੰਨ੍ਹੀ ਰੱਖੀ ਸੀ, ਹੁਣ ਉਹ ਨਫ਼ਰਤ ਵਿੱਚ ਅੰਨ੍ਹਾ ਹੋ ਚੁੱਕਿਆ ਸੀ। ਉਸ ਨੂੰ ਸਹੀ ਗਲਤ ਦੀ ਕੋਈ ਸਮਝ ਨਹੀਂ ਸੀ ਰਹੀ। ਉਸਨੇ ਘਰ ਦਾ ਭੇਤੀ ਲੰਕਾ ਢਾਹੇ ਵਾਲੀ ਕਹਾਵਤ ਨੂੰ ਸੱਚ ਕਰ ਦਿੱਤਾ ਸੀ। ਇੰਨਾ ਹੀ ਨਹੀਂ, ਚਾਚੇ ਨੇ ਉਸ ਨੂੰ ਆਪਣੇ ਫਾਇਦੇ ਲਈ ਪਤਾ ਨਹੀਂ ਕਿੰਨੇ ਕੁ ਹੋਰ ਗਲਤ ਕੰਮ ਕਰਵਾਏ ਹੋਣਗੇ। ਆਪਣੇ ਰਾਹ ਦੇ ਪਤਾ ਨਹੀਂ ਕਿੰਨੇ ਕੁ ਰੋੜੇ ਮਨੀ ਦੇ ਹੱਥੋਂ ਹਟਵਾ ਕੇ ਚਾਚੇ ਨੇ ਇੱਕ ਰਾਤ ਨੂੰ ਮਨੀ ਨੂੰ ਗੋਲੀ ਮਾਰ ਕੇ ਮਾਰ ਦਿੱਤਾ।
ਅਤੇ ਲਾਸ਼ ਨੂੰ ਅਜਿਹੇ ਤਰੀਕੇ ਨਾਲ ਅਮਰਤ ਦੇ ਖੇਤਾਂ ਵਿੱਚ ਸੁੱਟ ਦਿੱਤਾ ਤਾਂ ਜੋ ਹਰ ਕਿਸੇ ਨੂੰ ਅਮਰਤ 'ਤੇ ਹੀ ਸ਼ੱਕ ਹੋਵੇ ਅਤੇ ਉਹ ਕਤਲ ਕੇਸ ਵਿੱਚ ਫਸ ਜਾਵੇ ਅਤੇ ਚਾਚੇ ਦੇ ਰਾਹ ਦਾ ਸਭ ਤੋਂ ਵੱਡਾ ਰੋੜਾ ਅਮਰਤ ਦੂਰ ਹੋ ਜਾਵੇਗਾ ਅਤੇ ਪਿੱਛੇ ਬਚੀ ਉਸਦੀ ਮਾਂ ਉਸ ਤੋਂ ਦੂਰ ਹੋਣ ਦੇ ਦੁੱਖ ਨੂੰ ਨਾ ਸਹਿੰਦੇ ਹੋਏ ਮੁੱਕ ਜਾਵੇ। ਪਰ ਅਜਿਹਾ ਨਹੀਂ ਹੋਇਆ, ਕਿਉਂਕਿ ਉਸ ਸਮੇਂ ਅਮਰਤ ਕਿਤੇ ਪਿੰਡ ਤੋਂ ਬਾਹਰ ਸੀ, ਇਸ ਲਈ ਉਹਦੇ ਸਿਰਫ ਸ਼ੱਕ ਕੀਤਾ ਜਾ ਸਕਦਾ ਸੀ, ਯਕੀਨ ਨਹੀਂ। ਪਰ ਚਾਚੇ ਨੇ ਬੜੀ ਚਲਾਕੀ ਨਾਲ ਪੁਲਿਸ ਨੂੰ ਪੈਸੇ ਦਾ ਲਾਲਚ ਦੇ ਕੇ ਆਪਣੀਆਂ ਗੱਲਾਂ ਵਿੱਚ ਲੈ ਲਿਆ ਸੀ ਤੇ ਉਹਨਾਂ ਨੂੰ ਅਮਰਤ ਦੇ ਖਿਲਾਫ ਰਿਪੋਰਟ ਦਰਜ ਕਰਕੇ ਤਹਿਕੀਕਤ ਕਰਨ ਲਈ ਮਜਬੂਰ ਕਰ ਦਿੱਤਾ। ਉਧਰ ਮਨੀ ਦੇ ਕਤਲ ਤੋਂ 2 ਦਿਨ ਬਾਅਦ ਸਵੇਰੇ ਸੀਰਤ ਦੇ ਪੇਕੇ ਆਪਣੇ ਆਦਮੀਆਂ ਨੂੰ ਭੇਜ ਕੇ ਚਾਚੇ ਨੇ ਸੀਰਤ ਦੀ ਬੇਟੀ ਮਨਸੀਰਤ ਨੂੰ ਦਰਵਾਜ਼ੇ ਅੱਗੇ ਖੇਡਦੀ ਨੂੰ ਚੁਕਵਾ ਲਿਆ। ਜਦੋਂ ਦਰਵਾਜ਼ੇ 'ਤੇ ਹੀ ਮਨਸੀਰਤ ਕੋਲ ਖੜ੍ਹੀ ਸੀਰਤ ਨੇ ਆਪਣੀ ਬੇਟੀ ਨੂੰ ਉਹਨਾਂ ਆਦਮੀਆਂ ਤੋਂ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹ ਉਸ ਵਿੱਚ ਬਹੁਤ ਜ਼ੋਰ ਨਾਲ ਮੋਟਰਸਾਈਕਲ ਮਾਰ ਦਿੱਤਾ ਗਿਆ, ਜਿਸ ਨਾਲ ਸੀਰਤ ਬਹੁਤ ਦੂਰ ਤੱਕ ਜਾ ਡਿੱਗੀ ਪਈ ਤੇ ਉਸ ਦੀ ਇੱਕ ਲੱਤ ਟੁੱਟ ਗਈ ਅਤੇ ਉਹਦਾ ਮੂੰਹ ਜ਼ੋਰ ਨਾਲ ਕਿਸੇ ਪੱਥਰ ਉੱਪਰ ਵੱਜ ਗਿਆ, ਜਿਸ ਨਾਲ ਉਹਦੇ ਸਾਰੇ ਦੰਦ ਨਿਕਲ ਗਏ। ਸੀਰਤ ਨੂੰ ਉਹਦੇ ਘਰਦਿਆਂ ਨੇ ਜਲਦੀ ਨਾਲ ਹਸਪਤਾਲ ਵਿੱਚ ਦਾਖਲ ਕਰਵਾ ਦਿੱਤਾ ਤੇ ਅਮਰਤ ਦੇ ਘਰ ਫੋਨ ਕਰਕੇ ਮਨਸੀਰਤ ਬਾਰੇ ਸਾਰਾ ਕੁਝ ਦੱਸਿਆ। ਪਰ ਉਧਰ ਤਾਂ ਪਹਿਲਾਂ ਹੀ ਮਨੀ ਕਰਕੇ ਮਾਤਮ ਦਾ ਮਾਹੌਲ ਸੀ, ਕਿਉਂਕਿ 2 ਦਿਨ ਦੀ ਤਹਿਕੀਕਾਤ ਕਰਨ ਤੋਂ ਬਾਅਦ ਵੀ ਪੁਲਿਸ ਨੂੰ ਅਮਰਤ ਦੇ ਖਿਲਾਫ ਕੋਈ ਵੀ ਸਬੂਤ ਨਹੀਂ ਮਿਲਿਆ ਅਤੇ ਲਾਸ਼ ਨੂੰ ਅਮਰਤ ਦੇ ਹਵਾਲੇ ਕਰ ਦਿੱਤਾ ਸੀ। ਅਮਰਤ ਨੇ ਅਜੇ ਮਨੀ ਦੀ ਮੌਤ ਬਾਰੇ ਸੀਰਤ ਦੇ ਪੇਕਿਆਂ ਨੂੰ ਦੱਸਣਾ ਸੀ, ਪਰ ਉਹ ਮਨਸੀਰਤ ਦੇ ਤੇ ਸੀਰਤ ਬਾਰੇ ਸੁਣ ਕੇ ਬਹੁਤ ਗੁੱਸੇ ਵਿੱਚ ਆ ਗਿਆ, ਕਿਉਂਕਿ ਉਹ ਹੁਣ ਸਾਰੀ ਕਹਾਣੀ ਸਮਝ ਚੁੱਕਿਆ ਸੀ। ਉਸਨੇ ਸੀਰਤ ਦੇ ਪੇਕਿਆਂ ਨੂੰ ਮਨੀ ਦੇ ਕਤਲ ਬਾਰੇ ਦੱਸ ਕੇ ਜਲਦੀ ਸੰਸਕਾਰ 'ਤੇ ਪਹੁੰਚਣ ਲਈ ਕਿਹਾ। ਘਰ ਲਿਆ ਕੇ ਅਮਰਤ ਨੇ ਆਪਣੇ ਹੱਥਾਂ ਨਾਲ ਮਨੀ ਦਾ ਸੰਸਕਾਰ ਕੀਤਾ, ਪਰ ਸੀਰਤ ਦੀ ਹਾਲਤ ਬਹੁਤ ਖਰਾਬ ਸੀ, ਜਿਸ ਕਰਕੇ ਉਸ ਨੂੰ ਆਪਣੇ ਮਨੀ ਦਾ ਆਖਰੀ ਵਾਰੀ ਮੂੰਹ ਦੇਖਣਾ ਵੀ ਨਸੀਬ ਨਹੀਂ ਸੀ ਹੋਇਆ। ਉਧਰ ਮਨਸੀਰਤ ਦਾ ਵੀ ਕੁਝ ਪਤਾ ਨਹੀਂ ਸੀ ਲੱਗ ਰਿਹਾ। ਅਮਰਤ ਨੇ ਪੁਲਿਸ ਨੂੰ ਵੀ ਖਬਰ ਦੇਣ ਤੋਂ ਬਾਅਦ ਬੱਚੀ ਨੂੰ ਹਰ ਹਾਲਤ ਵਿੱਚ ਲੱਭਣ ਲਈ ਕਿਹਾ ਸੀ, ਪਰ ਸੰਭਵ ਕੋਸ਼ਿਸ਼ ਕਰਨ ਤੋਂ ਬਾਅਦ ਵੀ ਅਮਰ ਤੇ ਉਹਦੀ ਮਾਂ ਨੂੰ ਜਦੋਂ ਕਦੇ ਵੀ ਮਨਸੀਰਤ ਦਾ ਕੋਈ ਸੁਰਾਗ ਨਾ ਮਿਲਿਆ ਤਾਂ ਉਹ ਪੁਲਿਸ 'ਤੇ ਦਬਾਅ ਪਾਉਣ ਲੱਗ ਗਈ। ਪਰ ਪੁਲਿਸ ਨੂੰ ਛਾਣਬੀਣ ਕਰਨ ਤੋਂ ਬਾਅਦ ਇੱਕ ਬੱਚੀ ਦੀ ਲਾਸ਼ ਅਮਰਤ ਦੇ ਖੇਤਾਂ ਵਿੱਚੋਂ ਮਿਲੀ, ਜਿਸ ਦੀ ਬੜੀ ਹੀ ਬੇਰਹਿਮੀ ਨਾਲ ਗਲਾ ਰੇਤ ਕਰਕੇ ਹੱਤਿਆ ਕਰ ਦਿੱਤੀ ਗਈ ਸੀ। ਪੁਲਿਸ ਨੇ ਸ਼ਨਾਖਤ ਲਈ ਅੰਮ੍ਰਿਤ ਨੂੰ ਬੁਲਾਇਆ ਤਾਂ ਮਨਸੀਰਤ ਦੀ ਲਾਸ਼ ਨੂੰ ਆਪਣੇ ਸਾਹਮਣੇ ਦੇਖ ਕੇ ਅੰਮ੍ਰਿਤ ਦੀ ਜਿਵੇਂ ਜਾਨ ਹੀ ਨਿਕਲ ਗਈ। ਉਸ ਨੂੰ ਆਪਣੇ ਆਪ ਉੱਪਰ ਬਹੁਤ ਗੁੱਸਾ ਆ ਰਿਹਾ ਸੀ। ਉਹ ਆਪਣੇ ਆਪ ਨੂੰ ਵੀ ਤੇ ਇਸ ਸਭ ਦਾ ਜ਼ਿੰਮੇਵਾਰ ਸਮਝਣ ਲੱਗ ਗਿਆ ਸੀ। ਉਹ ਹੁਣ ਬਿਲਕੁਲ ਟੁੱਟ ਗਿਆ ਸੀ ਅਤੇ ਉਸਨੇ ਆਪਣੇ ਹੱਥਾਂ ਨਾਲ ਮਨਸੀਰਤ ਨੂੰ ਵੀ ਦਫਨਾ ਦਿੱਤਾ। ਪਰ ਹੁਣ ਬਿਲਕੁਲ ਚੁੱਪ ਸੀ, ਜਿਵੇਂ ਕਿ ਉਹ ਬਿਲਕੁਲ ਖਤਮ ਹੋ ਗਿਆ ਹੋਵੇ। ਉਸ ਨੂੰ ਆਪਣੀ ਤੇ ਮਨੀ ਦੀ ਬਚਪਨ ਦੀ ਦੋਸਤੀ ਦਾ ਇਹ ਸਿਲਾ ਜੋ ਮਿਲਿਆ ਸੀ, ਉਹ ਸੋਚਦਾ ਸੀ ਕਿ ਉਹ ਤੇ ਮਨੀ ਜੇ ਦੋਸਤ ਨਾ ਹੁੰਦੇ ਤੇ ਉਹ ਤੇ ਮਨੀ ਕਦੇ ਭਰਾ ਨਾ ਬਣਦੇ ਤੇ ਸ਼ਾਇਦ ਅੱਜ ਉਸਨੂੰ ਇਹ ਮੌਤ ਦਾ ਮੰਜ਼ਰ ਵੀ ਦੇਖਣਾ ਨਾ ਪੈਂਦਾ। ਬਾਕੀ ਕਹਾਣੀ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਜੀ। ਧੰਨਵਾਦ।